ਰੋਡ ਤੇ ਕੈਨਾਲ ਕਲੋਨੀ ਦੇ ਵਿੱਚ ਸਥਿਤ ਐਕਸੀਅਨ ਮਾਈਨਿੰਗ ਵਿਭਾਗ ਦੇ ਦਫ਼ਤਰ ਦੇ ਬਿਲਕੁਲ ਸਾਹਮਣੇ ਇੱਕ ਵਪਾਰਿਕ ਇਮਾਰਤ ਦੀ ਉਸਾਰੀ ਬੀਤੇ ਦੋ ਮਹੀਨਿਆਂ ਤੋਂ ਜਾਰੀ ਹੈ, ਜਿਸ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਕੀਤੀ ਮਾਈਨਿੰਗ ਦੇ ਰਾਹੀਂ ਲਿਆਂਦੀ ਮਿੱਟੀ ਨੂੰ ਭਰਿਆ ਜਾ ਰਿਹਾ ਹੈ। ਸੋ ਸਰਕਾਰੀ ਪਰਮਿਸ਼ਨ ਲੈਣ ਦੇ ਲਈ ਇਸ ਕੰਮ ਦੀ ਸਰਕਾਰੀ ਫੀਸ ਅਦਾ ਕਰਨੀ ਹੁੰਦੀ ਹੈ, ਪਰੰਤੂ ਇਸ ਥਾਂ ਤੋਂ ਹੋ ਰਿਹਾ ਕੰਮ ਬਿਨਾਂ ਸਰਕਾਰ ਨੂੰ ਟੈਕਸ ਦਿੱਤਿਆਂ ਕਥਿਤ ਰੂਪ ਦੇ ਵਿੱਚ ਅਧਿਕਾਰੀਆਂ ਦੀ ਮਿਲੀ ਭਗਤ ਦੇ ਨਾਲ ਚੱਲ ਰਿਹਾ ਸੀ। ਦਖਲ ਤੋਂ ਬਾਅਦ ਅਧਿਕਾਰੀਆਂ ਨੇ ਬੇਬਸੀ ਦੇ ਚਲਦਿਆਂ ਆਖਿਰਕਾਰ ਉਕਤ ਵਪਾਰਿਕ ਫਰਮ ਨੂੰ ਰਿਕਵਰੀ ਨੋਟਿਸ ਜਾਰੀ ਕਰ ਦਿੱਤਾ ਹੈ, ਪਰ ਕਿਸੇ ਵੀ ਤਰ੍ਹਾਂ ਦੀ ਰਿਕਵਰੀ ਕਰਨ ਦੀ ਖੇਚਲ ਵੀ ਸੰਬੰਧਿਤ ਵਿਭਾਗ ਨੇ ਨਹੀਂ ਕੀਤੀ।
ਉਹ ਪਹਿਲਾਂ ਸਾਨੂੰ ਸੂਚਨਾ ਮਿਲੀ ਸੀ ਕਿ ਦਫ਼ਤਰ ਦੇ ਸਾਹਮਣੇ ਮੰਨ ਲਓ ਕਿਸੇ ਵੀ ਵਿਅਕਤੀ ਵੱਲੋਂ ਅਣਅਧਿਕਾਰਤ ਤੌਰ 'ਤੇ ਜਿਹੜੀ ਮਿੱਟੀ ਪਾਈ ਜਾ ਰਹੀ ਸੀਗੀ, ਉਹਦੀ ਉਹਦੀ ਜਿਹੜੀ ਐਸ ਡੀ ਓ ਸਾਹਿਬ ਨੇ ਸਾਨੂੰ ਰਿਪੋਰਟ ਭੇਜੀ ਹੈ ਅਤੇ ਉਹ ਜਿਹੜਾ ਸੰਬੰਧਿਤ ਵਿਅਕਤੀ ਸੀ ਉਹਨੂੰ ਅਸੀਂ ਜਿਹੜਾ ਆਰ ਨੋਟਿਸ ਇਸ਼ੂ ਕਰਤਾ। ਆਰ ਨੋਟਿਸ ਹੋਣ ਤੋਂ ਬਾਅਦ ਉਹ ਪੇਸ਼ ਹੋ ਕੇ ਉਹ ਉਹਦੇ ਜੋ ਰਿਕਵਰੀ ਹੋਊਗੀ ਉਹ ਰਿਕਵਰੀ ਜਿਹੜੀ ਉਹਦੀ ਕੀਤੀ ਜਾਊ। ਜੋ ਉਹਦੇ ਵਿੱਚੋਂ ਟਾਈਮ ਪਿਆ ਜੀ ਹਜੇ ਨੋਟਿਸ ਦਾ, ਉਹਦੇ ਡੇਟ ਹੈਗੀ ਹੈ, ਡੇਟ 'ਤੇ ਉਹ ਆਪੇ ਬੰਦਾ ਇੱਥੇ ਅਪੀਅਰ ਹੋਏਗਾ।
ਸਰ
ਸਦਰ ਵਾਲੇ ਦਾ ਚੈੱਕ ਕਰਵਾ ਕੇ ਅਸੀਂ ਰਿਪੋਰਟ ਕਰਵਾ ਰਹੇ ਨੇ, ਜੋ ਵੀ illegal mining ਪਾਈ ਜਾਊਗੀ, ਜੇ ਉੱਥੇ illegal mining ਪਾਈ ਗਈ ਤਾਂ ਉਹਦੇ ਖਿਲਾਫ ਜਿਹੜੀ ਹੈ ਜੋ ਵੀ ਮਾਈਨਿੰਗ ਰੂਲਾਂ ਦੀ ਕਾਰਵਾਈ ਕੀਤੀ ਜਾਊਗੀ।
ਸਰ ਤੁਹਾਡੇ ਵੱਲੋਂ ਕਿੰਨੀ ਜਗ੍ਹਾ ਮਾਈਨਿੰਗ ਨੂੰ ਮਨਜ਼ੂਰੀ ਦਿੱਤੀ ਗਈ ਆ ਤੁਹਾਡੇ ਅਧਿਕਾਰ ਖੇਤਰ ਦੇ ਅਧੀਨ?
ਸਾਡੇ ਅਧਿਕਾਰ ਖੇਤਰ ਦੇ ਵਿੱਚ ਜਿਸ ਤਰ੍ਹਾਂ ਰੋਡ ਦਾ ਕੰਮ ਚੱਲ ਰਿਹਾ ਹੈ, ਸਮਾਗ ਹੈ, ਅਟਾਰੀ ਹੈ, ਪਹਿਲਾਂ ਧੰਗਾਣੇ ਵੀ ਅਸੀਂ ਜਿਹੜੇ ਆ ਕੇ ਵਨ ਪਰਮਿਟ ਜਿਹੜੇ ਇਸ਼ੂ ਕੀਤੇ ਹੋਏ ਹੈਗੇ ਆ, ਬਕਾਇਦਾ ਰਿਆਲਟੀ ਭਰਵਾ ਕੇ ਫਿਰ ਕੰਮ ਜਿਹੜਾ ਉਹ ਉਹ ਕਰਵਾਇਆ ਜਾ ਰਿਹਾ।
ਉਹ ਸੜਕ
ਉਹ ਸੜਕ ਵਾਲਿਆਂ ਨੇ ਸਾਡੇ ਤੋਂ ਕੇ ਵਨ ਪਰਮਿਟ ਲਿਆ ਹੋਇਆ ਸੀ।
ਤੇ ਜਿਹੜੇ ਸਰ ਉਹ ਭਰਤ ਵਗੈਰਾ ਪਾਈ ਜਾਂਦੇ ਆ।
ਉਹ ਜਿਹੜੇ ਵੀ ਆ ਉਹ ਅਸੀਂ ਚੈੱਕ ਕਰਕੇ ਜੋ ਵੀ ਕਾਰਵਾਈ ਹੋਊਗੀ ਉਹ ਬਣਦੀ ਉਹਨਾਂ ਤੇ ਕਰਾਂਗੇ।